ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਸ਼ਹਿਰ ਮਲੇਰਕੋਟਲੇ। ਇੱਥੇ ਹੀ ਰਹਿੰਦੇ ਹਾਂ ਆਪਾਂ, ਇੱਥੇ ਹੀ ਰਹਿੰਦੇ ਹਾਂ ਆਪਾਂ। ਨਾਲ ਆਪਣੇ ਆ ਬੰਦੇ ਨੇ, ਦੀਂਹਦੇ ਨੇ ਤੁਹਾਨੂੰ।
ਇੱਕ ਬੰਦਾ ਅੱਜ ਪਹਿਲੀ ਵਾਰ ਮਲੇਰਕੋਟਲੇ ਆਇਆ।
ਕਿਹੜਾ?
ਇੰਦਰਜੀਤ, ਉਹ ਕਹਿੰਦਾ ਮਲੇਰਕੋਟਲੇ ਨਹੀਂ ਆਇਆ।
ਉਹ ਬੰਦਾ ਪਹਿਲੀ ਵਾਰ ਮਲੇਰਕੋਟਲੇ ਆਇਆ, ਮੈਂ ਵੀ ਦੂਜੀ ਤੀਜੀ ਵਾਰ ਆ ਰਿਹਾ।
ਇੱਧਰ ਨੂੰ ਜਾਣਾ।
ਆਹ ਦੋ ਬੰਦੇ ਤਾਂ ਮਲੇਰਕੋਟਲੇ ਹੀ ਰਹਿੰਦੇ ਨੇ। ਆਹ ਮਲੇਰਕੋਟਲੇ ਦਾ ਗੂਗਲ ਮੈਪ ਆ ਸਾਡਾ।
ਓਏ ਭਾਜੀ, ਆ ਬੰਦਾ
ਤੇ ਆ ਆਪਾਂ ਕਰਨ ਲੱਗੇ ਆ ਮਲੇਰਕੋਟਲੇ ਦੇ ਬਾਜ਼ਾਰ 'ਚ ਐਂਟਰ।
ਓਏ ਇੰਦਰਜੀਤ।
ਆ ਕਿਹੜਾ ਬਾਜ਼ਾਰ ਆ ਮਲੇਰਕੋਟਲੇ ਦਾ? ਕਿਹੜਾ ਗੇਟ ਆ ਇਹ?
ਸਰਹੰਦੀ ਗੇਟ।
ਆ ਮਲੇਰਕੋਟਲੇ ਦਾ ਸਰਹੰਦੀ ਗੇਟ ਜੀ। ਬਾਜ਼ਾਰ ਕਿਹੜਾ ਇਹ?
ਇਹਦੇ ਅੰਦਰ ਐਂਟਰ ਹੋ ਕੇ ਇੱਕ ਪਾਸੇ ਨੂੰ ਤੇਲੀਆ ਬਾਜ਼ਾਰ ਆ, ਇੱਕ ਪਾਸੇ ਨੂੰ ਅਜੀਤਪੁਰਾ ਬਾਜ਼ਾਰ ਆ। ਤੇ ਸੱਜੇ ਹੱਥ ਮੁੜਾਂਗੇ ਤੇਲੀਆ ਬਾਜ਼ਾਰ ਆ ਜੀ।
ਖੜ ਜਾ, ਮੈਂ ਭੁੱਲ ਗਿਆ। ਆ ਲਓ ਜੀ, ਮਲੇਰਕੋਟਲੇ ਸਰਹੰਦੀ ਗੇਟ 'ਚ ਐਂਟਰ ਹੋ ਕੇ ਇੱਧਰ ਨੂੰ ਤੇਲੀਆ ਬਾਜ਼ਾਰ ਆ, ਇੱਧਰ ਨੂੰ ਤੇਲੀਆ ਬਾਜ਼ਾਰ ਆ, ਇੱਧਰ ਨੂੰ ਅਜੀਤਪੁਰਾ ਬਾਜ਼ਾਰ ਆ। ਆਪਾਂ ਕਿੱਧਰ ਨੂੰ ਜਾਣਾ? ਆਪਾਂ ਚੱਲੇ ਮਲੇਰਕੋਟਲੇ ਦੇ ਤੇਲੀਆ ਬਾਜ਼ਾਰ 'ਚ ਨੂੰ। ਤੇ ਚਲੋ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ ਮਲੇਰਕੋਟਲੇ ਦਾ ਤੇਲੀਆ ਬਾਜ਼ਾਰ ਵੀ ਕੀ ਕੀ ਮਿਲਦਾ ਇੱਥੇ, ਕੀ ਕੀ ਸਿਸਟਮ ਆ। ਮਲੇਰਕੋਟਲੇ ਤੇਲੀਏ ਬਾਜ਼ਾਰ 'ਚ ਕੱਪੜੇ ਦੀਆਂ ਵੱਡੀਆਂ ਦੁਕਾਨਾਂ, ਲੇਡੀਜ਼ ਸੂਟ, ਲਹਿੰਗੇ, ਸਭ ਕੁਝ ਇੱਥੋਂ ਤੁਹਾਨੂੰ ਮਿਲੂ। ਆਪਾਂ ਕੀ ਲੈਣਾ ਅੱਗੇ ਜਾ ਕੇ ਤੁਹਾਨੂੰ ਦਿਖਾਉਂਦੇ ਆ। ਹੁਣ ਹਲੇ ਪਤਾ ਨਹੀਂ ਕੀ ਉਹ ਆ। ਇਹ ਆਪਾਂ ਮਲੇਰਕੋਟਲੇ ਤੇਲੀਆ ਬਾਜ਼ਾਰ 'ਚ ਫਿਰ ਰਹੇ ਹਾਂ। ਸੋਹਣੇ ਸੂਟ। ਆਹ ਕਿੱਲਾ ਵਾਲਿਆਂ ਦੀ ਵੀਡੀਓ ਆਪਾਂ ਪਹਿਲਾਂ ਪਾਈ ਤੀ। ਮਲੇਰਕੋਟਲੇ ਦਾ ਤੇਲੀਆ ਬਾਜ਼ਾਰ ਜੀ। ਇਹਨੂੰ ਪੰਪ ਦਿੱਤੇ ਦੀ ਅਸੀਂ ਕੁੜੀ ਨੂੰ, ਕੰਮ ਨਹੀਂ ਆਏ। ਪੰਪ ਬੜੀ ਕੁੱਤੀ ਚੀਜ਼ ਆ, ਕੰਮ ਨਹੀਂ ਆਏ। ਪਰ ਬਸ ਤਾਂ ਹੀ ਨਹੀਂ ਪੰਪ ਕੰਮ ਆਏ।
ਪਾਸੇ ਲੈ ਕੇ ਆਈ ਹੈਗੀ। ਮੈਂ ਗੂਗਲ ਪੇ ਤਾਂ ਰਾਤ ਦਾ ਨਹੀਂ ਚੱਲਦਾ।
ਉੱਦਾਂ ਇੱਕ ਗੱਲ ਆਪਾਂ ਦੇਖੀ ਆ ਵੀ ਮਲੇਰਕੋਟਲੇ ਮਤਲਬ ਜਿੰਨੇ ਕੁ ਬਾਜ਼ਾਰ ਆਪਾਂ ਘੁੰਮੇ ਨੇ ਨਾ, ਰੇਟ ਬਹੁਤ ਸਹੀ ਨੇ ਇੱਥੇ ਦੇ ਨਾ। ਇੱਦਾਂ ਦੇ ਸੂਟ ਬਹੁਤ ਸਸਤੇ ਮਿਲ ਜਾਂਦੇ ਨੇ ਤੁਹਾਨੂੰ ਇੱਥੇ। ਹੈਲੋ, ਇਹ ਕਿਹੜਾ ਬਾਜ਼ਾਰ ਆ? ਉਹੀ ਆ ਤੇਲੀਆ ਬਾਜ਼ਾਰ ਆ ਇਹ।
ਤੇਲੀਆ ਬਾਜ਼ਾਰ।
ਆਹ ਮੁੰਡਾ ਇਹ ਮਲੇਰਕੋਟਲੇ ਦਾ ਉਹ ਤਗੜਾ ਯੂਟਿਊਬਰ ਆ ਇਹ।
ਮਲੇਰਕੋਟਲੇ ਦਾ ਤੇਲੀਆ ਬਾਜ਼ਾਰ। ਕਿੱਧਰ ਨੂੰ ਜਾ ਰਹੇ ਹਾਂ ਆਪਾਂ ਹੁਣ? ਤੇਲੀਆ ਬਾਜ਼ਾਰ ਚੋਂ ਆਪਾਂ ਮਲੇਰਕੋਟਲੇ ਦੇ ਚਮੜਾ ਬਾਜ਼ਾਰ ਵੱਲ ਨੂੰ ਜਾ ਰਹੇ ਹਾਂ। ਤੇਲੀਆ ਬਾਜ਼ਾਰ ਚ ਚੂੜੀਆਂ, ਬੈਂਗਲਸ, ਚਾਹ ਪੀਂਦੇ ਆ ਜੀ ਫੇਰ। ਹੋਰ ਚੂੜੇ,
ਮਾੜਾ ਜਿਹਾ ਪਾਣੀ ਦੇ ਕੋਈ ਡਿੱਗਿਆ।
ਜਿਹਦਾ ਨਵਾਂ ਵਿਆਹ ਹੋਣਾ, ਚੂੜੇ ਵੀ ਮਿਲਦੇ ਨੇ ਬਾਈ ਉਰੇ ਸਸਤੇ ਰੇਟਾਂ ਤੇ। ਤੇ ਇੱਥੋਂ ਸਾਰਾ ਕੁਝ ਮਿਲਦਾ।
ਆਹ ਹੋਲਸੇਲ ਮਾਰਕੀਟ ਆ।
ਇਹ ਹੋਲਸੇਲ ਮਾਰਕੀਟ, ਇੱਥੋਂ ਸਾਰਾ ਕੁਝ ਕੀ ਕੀ ਮਿਲਦਾ ਉਰੇ ਖੜ ਕੇ ਦੱਸ।
ਇੱਥੇ ਗੋਲਡਨ ਪਰਾਂਦਾ ਲੈਣਾ ਸੀ ਲੈਣਾ।
ਆਹ ਐਡਰੈਸ ਆ ਜੀ।
ਚੱਲ ਗਏਗਾ ਨਹੀਂ, ਅੰਦਰ ਜਾ ਕੇ ਦੱਸੂ ਮੈਂ ਕੀ ਕੀ ਮਿਲਦਾ ਉਰੇ।
ਉਹਨੂੰ ਮੋੜ ਲਿਆ ਉਹ।
ਇਹ ਵੀ ਹੋਲਸੇਲ ਮਾਰਕੀਟ ਆ ਮਲੇਰਕੋਟਲੇ ਦੀ। ਕੀ ਲੈਣਾ ਤੈਂ ਉਰੋਂ?
ਉਹਨੇ ਖੋ ਵੀ ਜਾਣਾ।
ਲਓ ਜੀ, ਮਲੇਰਕੋਟਲੇ ਤੇਲੀਆ ਬਾਜ਼ਾਰ ਤੋਂ ਆਪਾਂ ਹੁਣ ਜਾ ਰਹੇ ਹਾਂ ਮਲੇਰਕੋਟਲੇ ਦੇ ਚਮੜਾ ਬਾਜ਼ਾਰ ਚ। ਚਮੜਾ ਬਾਜ਼ਾਰ 'ਚ ਜੁੱਤੀਆਂ ਨੇ, ਚਮੜਾ ਬਾਜ਼ਾਰ 'ਚ ਜੁੱਤੀਆਂ ਵਗੈਰਾ ਨੇ।
ਸਿੱਧਾ ਹੀ ਜਾਣਾ।
ਨਾ ਪੁੱਠਾ ਬੈਕ ਜਾਣਾ, ਬੈਕ। ਤੇਲੀਆ ਬਾਜ਼ਾਰ ਤੋਂ ਚਮੜਾ ਬਾਜ਼ਾਰ ਚ ਨੂੰ
ਤੇ
ਜਾ ਰਹੇ ਹਾਂ।
ਇੱਥੇ ਤੁਹਾਨੂੰ ਜਿਵੇਂ ਹੈਂਡ ਵਰਕ ਹੋ ਗਿਆ ਨਾ, ਜਰੀ ਵਰਕ ਹੋ ਗਿਆ, ਬਾਕੀ ਹਰੇਕ ਤਰ੍ਹਾਂ ਦੀ ਕਢਾਈ ਤੁਹਾਨੂੰ ਇਹ ਮਲੇਰਕੋਟਲੇ ਦੇ ਸ਼ਹਿਰ ਦੇ ਵਿੱਚ ਮਿਲ ਜੂਗੀ। ਤੇ ਇੱਥੇ ਕੱਪੜੇ ਦੀ ਮਤਲਬ ਤੁਸੀਂ ਕੋਈ ਵੀ ਆ ਕੇ ਵੈਰਾਈਟੀ ਲੈ ਸਕਦੇ ਹੋ ਸ਼ਹਿਰ ਮਲੇਰਕੋਟਲੇ।
ਬਾਕੀ ਇੱਥੇ ਸਭ ਕੁਝ ਆਪਣੀ ਮਰਜ਼ੀ ਨਾਲ ਤਿਆਰ ਵੀ ਕਰਵਾ ਸਕਦੇ ਹੋ, ਸੂਟ, ਜੁੱਤੀ।
ਕੋਈ ਵੀ ਇੱਥੇ ਕਢਾਈ ਕਢੂਈ ਕੋਈ ਵੀ ਤਿਆਰ ਕਰਾਉਣੀ, ਆਪਣੀ ਮਰਜ਼ੀ ਨਾਲ ਤਿਆਰ ਕਰਵਾ ਸਕਦੇ ਹੋ। ਤੇ ਆਹ ਆ ਗਈ ਜੁੱਤੀਆਂ ਦੀ ਦੁਕਾਨ ਅੱਗੇ। ਪੰਜਾਬੀ ਜੁੱਤੀਆਂ ਦੀ ਬਾਜ਼ਾਰ ਆਊਗਾ, ਤੁਹਾਨੂੰ ਆਪਾਂ ਦਿਖਾਵਾਂਗੇ ਹੁਣ ਜ਼ੂਮ ਐਂਡ ਕਰਕੇ ਬਾਜ਼ਾਰ ਇੱਧਰ ਨੂੰ ਜਾਣਾ।
ਕਿੱਧਰ ਨੂੰ ਜਾਣਾ ਆਪਾਂ? ਇੱਧਰ ਨੂੰ।
ਇੱਥੇ ਵੀ ਤੁਸੀਂ ਦੇਖ ਸਕਦੇ ਹੋ ਕਾਫੀ ਦੁਕਾਨਾਂ ਨੇ।
ਲਓ ਜੀ, ਆਹ ਆਪਾਂ ਪਹੁੰਚ ਚੁੱਕੇ ਹਾਂ ਮਲੇਰਕੋਟਲੇ ਦੇ ਚਮੜਾ ਬਾਜ਼ਾਰ 'ਚ।
ਤੇ ਆਹ ਦੇਖੋ, ਤੇ ਇੱਥੇ ਤੁਹਾਨੂੰ ਪੰਜਾਬੀ ਜੁੱਤੀ ਬਹੁਤ ਜ਼ਿਆਦਾ ਮਿਲਦੀ ਦੇਖਣ ਨੂੰ। ਬਾਕੀ ਆਪਾਂ ਪ੍ਰੋਪਰ ਵੀਡੀਓ ਪਾਈ ਆ ਪੰਜਾਬੀ ਜੁੱਤੀ ਦੀ, ਵੀਡੀਓ ਦੇਖੀ ਹੋਵੇ ਚੈਨਲ ਤੇ ਤੁਸੀਂ ਉਹ ਵੀ ਜਾ ਕੇ ਦੇਖ ਸਕਦੇ ਹੋ। ਤੇ ਆਹ ਦੇਖੋ ਇੱਧਰ, ਲਓ ਜੀ, ਆਹ ਇੱਧਰ ਜਿਵੇਂ ਜੈਂਟਸ ਕੱਪੜੇ ਹੋ ਗਏ ਨਾ, ਤੇ ਇੱਥੇ ਜੁੱਤੀਆਂ ਦੀ ਤੁਹਾਨੂੰ ਬਹੁਤ ਦੁਕਾਨਾਂ ਮਿਲ ਜਾਣਗੀਆਂ। ਇੱਥੇ ਜੁੱਤੀ ਤੁਸੀਂ ਆਪਣੀ ਮਨਪਸੰਦ ਦੀ ਕੋਈ ਵੀ ਹੈਂਡ ਵਰਕ ਵਾਲੀ ਜਾਂ ਕੋਈ ਵੀ ਹੋਵੇ ਤਿਆਰ ਕਰਵਾ ਸਕਦੇ
ਇੱਥੇ ਆ ਗਈ ਜੀ ਸਾਰੀਆਂ ਜੁੱਤੀਆਂ ਦੀਆਂ ਦੁਕਾਨਾਂ। ਇੱਥੇ ਆਪਣੀ ਪਸੰਦ ਦੀ ਤੁਸੀਂ ਜੁੱਤੀ ਆਪਣੇ ਸੂਟ ਨਾਲ ਦੀ ਵੀ ਤਿਆਰ ਕਰਵਾ ਸਕਦੇ ਹੋ, ਜਿਵੇਂ ਦੀ ਮਰਜ਼ੀ। ਪੰਜਾਬੀ ਜੁੱਤੀ ਜ਼ਿਆਦਾ, ਜਿਵੇਂ ਦੀ ਮਰਜ਼ੀ ਜੁੱਤੀ ਇੱਥੇ ਤਿਆਰ ਕਰਵਾ ਸਕਦੇ ਹੋ।
ਹੋ। ਆਹ ਦੇਖੋ, ਬਾਕੀ ਤੁਸੀਂ ਦੇਖ ਲਓ ਕੱਪੜੇ ਦੁਕਾਨਾਂ ਵੀ ਤੁਹਾਨੂੰ ਦੇਖਣ ਨੂੰ ਮਿਲਦੀਆਂ। ਪੰਜਾਬੀ ਜੁੱਤੀ ਬਹੁਤ ਜ਼ਿਆਦਾ ਮਿਲਦੀ ਹੈ ਬਾਜ਼ਾਰ ਦੇ ਵਿੱਚ। ਆਹ ਦੇਖੋ ਪੰਜਾਬੀ ਜੁੱਤੀ ਕਿੰਨੀ ਕਾਊਂਟਰ ਹੈ। ਬਾਕੀ ਬੱਚੇ ਵਾਲੀ ਵੀ ਕੋਈ ਵੀ ਤੁਸੀਂ ਲੈਣੀ ਹੋਵੇ, ਲੇਡੀਜ਼ ਜਾਂ ਜੈਂਟਸ ਕੋਈ ਵੀ ਤਿਆਰ ਕਰਵਾ
ਇੱਥੇ ਸਾਰੀ ਤੁਹਾਨੂੰ ਪੰਜਾਬੀ ਜੁੱਤੀ ਜ਼ਿਆਦਾ ਮਿਲੂਗੀ। ਉੱਦਾਂ ਤਾਂ ਸਾਰੇ ਹਰ ਤਰ੍ਹਾਂ ਦੀ ਜੁੱਤੀ ਇੱਥੇ ਤੁਹਾਨੂੰ ਮਿਲੂਗੀ, ਪਰ ਪੰਜਾਬੀ ਜੁੱਤੀ ਜ਼ਿਆਦਾ ਮਿਲੂ।
ਕਿੰਨੀ ਸੋਹਣੀ ਸੋਹਣੀ
ਤੇ ਆਹ ਸੂਟ ਵੀ ਬਹੁਤ ਸੋਹਣੇ ਸੋਹਣੇ, ਤੇ ਸੂਟਾਂ ਨਾਲ ਦੀ ਜੁੱਤੀ ਵੀ ਤਿਆਰ ਇੱਥੇ ਜਿਵੇਂ ਮਰਜ਼ੀ ਕਰਵਾ ਸਕਦੇ ਹੋ।
ਤੇ ਬਾਕੀ
ਤੇ ਜੁੱਤੀ ਬਹੁਤ ਸਸਤੇ ਰੇਟ ਤੇ ਤਿਆਰ ਕਰਵਾ ਸਕਦੇ ਹੋ। ਬਾਕੀ ਰੇਟ ਆਪਾਂ ਪਹਿਲਾਂ ਵੀਡੀਓ ਪਾਈ ਹੋਈ ਆ ਪੰਜਾਬੀ ਜੁੱਤੀ ਦੀ, ਉਹ 'ਚ ਦੱਸੇ ਹੀ ਹੋਏ ਨੇ ਸਾਰੇ। ਉਹ ਵੀਡੀਓ ਚੈਨਲ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ। ਲਓ ਜੀ, ਚੌਬਰ ਆ ਗਏ ਸਾਰੇ ਜੁੱਤੀ ਵਾਲੀ ਦੁਕਾਨ ਤੇ। ਵੀਡੀਓ ਆਪਾਂ ਪਹਿਲਾਂ ਪਾਈ ਹੋਈ ਆ ਨਾ।
ਅੱਗੇ ਜਾਣਾ।
ਅੱਗੇ ਪਾਈ ਹੋਈ ਹੈ।
ਹੈਂ?
ਕੀ ਗੱਲ ਪਾਈ ਸੀ?
ਮੈਂ ਅੱਜੇ ਪਾਈ ਹੋਈ ਆ।
ਹੈਂ?
ਇਹ ਦੁਕਾਨ ਦੀ ਵੀਡੀਓ ਆਪਾਂ ਪਾਈ ਹੋਈ ਆ ਪਹਿਲਾਂ ਹੀ ਚੈਨਲ ਤੇ, ਉੱਥੇ ਜਾ ਕੇ ਤੁਸੀਂ ਦੇਖ ਸਕਦੇ ਹੋ ਫੁੱਲ ਐਡਰੈਸ ਦੇ ਨਾਲ, ਐਡਰੈਸ ਵਿਦ ਕੰਟੈਕਟ ਨੰਬਰ।
ਜੁੱਤੀਆਂ ਦੀ ਕਲੈਕਸ਼ਨ।
ਸੋਹਣੀਆਂ ਸੋਹਣੀਆਂ ਜੁੱਤੀਆਂ।
ਥੋੜੀ ਲੂਜ਼ ਕਰ ਲਾਂਗੇ ਥੋੜੀ।
ਲਓ ਜੀ, ਇਹ ਆਪਾਂ ਮਲੇਰਕੋਟਲੇ ਦੇ ਸਦਰ ਬਾਜ਼ਾਰ ਦੇ ਵਿੱਚ ਆ, ਚਮੜਾ ਬਾਜ਼ਾਰ ਵੀ ਕਹਿ ਦਿੰਦੇ ਨੇ ਇਹਨੂੰ। ਇੱਥੇ ਤੁਹਾਨੂੰ ਜੁੱਤੀ ਵਾਲੀ ਵੈਰਾਈਟੀ ਬਹੁਤ ਮਿਲ ਜੂ। ਹੁਣ ਆਪਾਂ ਜਾ ਰਹੇ ਹਾਂ ਮਲੇਰਕੋਟਲੇ ਦੇ ਲੋਹਾ ਬਾਜ਼ਾਰ ਵੱਲ ਨੂੰ, ਜਾ ਕੇ ਦਿਖਾਉਂਦੇ ਆ ਤੁਹਾਨੂੰ ਲੋਹਾ ਬਾਜ਼ਾਰ। ਇਹ ਲਓ ਜੀ, ਆਪਾਂ ਸਦਰ ਬਾਜ਼ਾਰ 'ਚ ਹੁਣ ਫੇਰ ਵਾਪਸ ਜਾ ਰਹੇ ਹਾਂ। ਲੋਹਾ ਬਾਜ਼ਾਰ ਵਾਲੀ ਵੀਡੀਓ ਤੁਹਾਨੂੰ ਆਪਣੇ ਚੈਨਲ ਤੇ ਮਿਲ ਜੂ, ਉਹ ਅਲੱਗ ਤੋਂ ਪਾਵਾਂਗੇ।
ਹਾਂਜੀ, ਲਓ ਜੀ,
ਆਪਣੇ ਬੰਦੇ ਕਿੱਥੇ ਨੇ ਉਰੇ?
ਆ ਗਏ ਜੀ।
ਉਹ ਬੈਠੇ ਨੇ ਸਾਰੇ ਆਪਣੇ ਬੰਦੇ। ਕਿਉਂ
ਇਹ ਤਾਂ ਉਹ ਰੰਗ ਆ ਜਿਹੜਾ ਉਹ
ਹਾਂ ਵੀ ਆਇਆ ਕੁਝ ਪਸੰਦ?
ਲੈ ਲਓ।
ਹਾਂ ਜੀ, ਮਲੇਰਕੋਟਲੇ ਦਾ ਬਾਜ਼ਾਰ ਘੁੰਮ ਕੇ ਆਪਾਂ ਆ ਕੇ ਬਹਿ ਗਏ ਇੱਥੇ। ਕਿਹੜਾ ਕੈਪਸੀ ਆ ਇਹ?
KFC।
KFC। Daddy ਤੋਂ ਜੁੱਤੀਆਂ ਨਾ ਪਵਾ ਦਿਓ।
PFC।
KFC, KFC ਤੋਂ ਜਮਾ ਉਲਟਾ ਏ। ਸਾਰੇ ਵਾਲੇ KFC ਦੇਖੋ।
ਵੈਜੀਟੇਰੀਅਨ ਆ।
ਇਹ ਫੁੱਲ ਵੈਜੀਟੇਰੀਅਨ ਆ, ਵੈਜੀਟੇਰੀਅਨ ਹੀ ਆਪਾਂ ਬੰਦੇ ਆ। ਤੇ ਗਰਮੀ ਬਹੁਤ ਆ, ਬਾਕੀ ਤੁਹਾਨੂੰ ਦਿਖਾਉਂਦੇ ਆ ਬਾਜ਼ਾਰ ਜੇ।
ਬੰਦੇ ਫੀਲਿੰਗ ਲੈ ਗਏ ਸੀ।
ਹਾਂ, ਹੁਣੇ ਮੈਨੂੰ ਦੱਸਦੇ ਨੇ, ਇਹਨਾਂ ਸਾਰਿਆਂ ਨੇ ਸ਼ਾਪਿੰਗ ਸ਼ੁਰੂ ਕਰਤੀ, ਹੁਣੇ ਮੈਨੂੰ ਸਾਰੇ ਪੁੱਛ ਰਹੇ ਨੇ ਵੀ ਤੈਂ ਕਦੋਂ ਸ਼ਾਪਿੰਗ ਸ਼ੁਰੂ ਕਰਨੀ ਆ।
ਹਾਂ, ਇਹ ਦੱਸਦਾ ਹੀ ਨਹੀਂ ਰਾਜ, ਦੱਸਦਾ ਨਹੀਂ ਹੈਗਾ।
ਐਨ ਵਧੀਆ ਗੱਲ।
ਘਰ ਵਾਲੀ ਨਾਲ ਗਿਟਮਿਟ ਕਰਦਾ ਉਹ। ਉਹਨੂੰ ਵੀ ਕਹਿ ਦੇਗਾ ਇੱਥੇ ਹੀ ਆਉਣਾ, ਮੁੜ ਕੇ ਇਹਨਾਂ ਨੂੰ ਪੁੱਛਦੇ ਰਹਿਣਾ, ਦੀਦੀ ਕੀ ਕਰਨਾ?
ਨਹੀਂ ਨਹੀਂ, ਉਹਨੂੰ ਵੀ ਨਹੀਂ ਪਤਾ, ਉਹਨੂੰ ਉਹ ਮੈਨੂੰ
ਉਹਨੂੰ ਵਿਚਾਰੇ ਨੂੰ ਆਪ ਤੰਗ ਕਰ ਦਿੰਦਾ, ਉਹ ਕਹਿੰਦਾ ਦੀਦੀ ਇਹ ਕਹਿ ਦਿੰਦਾ ਦੇਖਦੇ ਆ, ਇਹ ਦੇਖਦੇ ਹੀ ਨਹੀਂ ਠੀਕ ਆਉਂਦੀ। ਮੈਂ ਕੀ ਕਰੀਏ, ਸਟਾਫ ਦੇਖੀ ਜਾਂਦੇ ਆ, ਤੂੰ ਵੀ ਦੇਖੀ
ਹਲੇ ਉਹ ਕਰਦੇ ਆ, ਆਪਾਂ ਦੇਖਦੇ ਆ ਵੀ ਕੀ ਕਦੋਂ ਸ਼ਾਪਿੰਗ ਸ਼ੁਰੂ ਬਾ ਹੁਣ ਕਰੇ ਦੇਣੀ ਆ ਇੱਧਰੋਂ ਛੁੱਟੀਆਂ ਲੈ ਕੇ। ਤੇ ਚਲੋ ਹੁਣ ਖਾ ਪੀ ਕੇ ਫੇਰ ਮਿਲਦੇ ਆ ਜੀ ਤੁਹਾਨੂੰ।
ਹੈ।
ਸਾਰੇ ਬੰਦੇ ਆਪਣੇ ਬੈਠੇ ਨੇ ਉਧਰ, ਆਧਾਰ ਕਾਰਡ ਕੱਢੀ ਬੈਠੇ ਨੇ।
ਟੈਨਸ਼ਨਾਂ ਵਾਧੂ ਨੇ ਉਧਰ।
ਪਾਰਟੀ ਕਰ।
ਹੋਰ
ਓਏ ਅਰਸ਼ਦੀਪ, ਆ ਮੇਰਾ ਕ੍ਰੈਡਿਟ ਕਾਰਡ ਜਿਹਾ ਚਲਾ ਓਏ, ਉਹਦੇ ਤੇ ਸ਼ਾਪਿੰਗ ਕਰਨੀ ਆ ਹੁਣ ਫਿਰ।
ਕ੍ਰੈਡਿਟ ਕਾਰਡ ਚਲਾਉਂਦੇ ਆ, ਚਲਾਉਂਦੇ ਆ।